ਤੁਸੀਂ ਵੇਖ ਰਹੇ ਹੋ the review Punjabi with B K, ਮੈਂ ਹਾਂ ਬਲਵਿੰਦਰ ਕੌਰ ਨੰਦਨੀ। ਅੱਜ ਮੈਂ ਭਾਰਤੀ ਰਾਸ਼ਟਰਵਾਦ ਬਾਰੇ ਗੱਲ ਕਰਾਂਗੀ। ਐਨੀ ਦਿਨੀ ਤੁਸੀਂ ਅਜਿਹੀਆਂ ਸੋਸ਼ਲ ਮੀਡੀਆ ਪੋਸਟਾਂ ਜਾਂ ਵੀਡੀਓ ਦੇਖ ਰਹੇ ਹੋਵੋਗੇ ਜੋ ਭਾਰਤੀ ਹੋਣ ਤੇ ਸਵਾਲ ਖੜ੍ਹੇ ਕਰਦੀਆਂ ਨੇ। ਇਹ ਸਵਾਲ ਚੁੱਕਣ ਵਾਲੇ ਆਪਣੀ ਭਾਰਤੀ ਪਛਾਣ ਦੀ ਥਾਂ ਆਪਣੀਆਂ ਦੂਜੀਆਂ ਪਛਾਣਾਂ ਤੇ ਜ਼ੋਰ ਦਿੰਦੇ ਨੇ। ਮੈਨੂੰ ਲੱਗਦਾ ਹੈ ਕਿ ਇਸ ਬਾਰੇ ਗੱਲ ਕੀਤੀ ਜਾਣੀ ਜ਼ਰੂਰੀ ਹੈ, ਕਿਉਂਕਿ ਮੈਨੂੰ ਇਹਨਾਂ ਆਵਾਜ਼ਾਂ ਵਿੱਚ ਇਤਿਹਾਸ ਦੀ ਗੂੰਜ ਸੁਣਾਈ ਦਿੰਦੀ ਹੈ। ਅੰਗਰੇਜ਼ ਇਤਿਹਾਸਕਾਰਾਂ ਨੇ ਇਸ ਵਿਚਾਰ ਦਾ ਜ਼ੋਰਦਾਰ ਪ੍ਰਚਾਰ ਕੀਤਾ ਕਿ ਭਾਰਤ ਦੋ ਸੌ ਸਾਲਾਂ ਦੇ ਬ੍ਰਿਟਿਸ਼ ਸ਼ਾਸਨ ਦੌਰਾਨ ਇੱਕ ਰਾਸ਼ਟਰ ਨਹੀਂ ਰਿਹਾ। ਭਾਰਤ ਵਿੱਚ ਸਾਬਕਾ ਬ੍ਰਿਟਿਸ਼ ਸਿਵਲ ਅਫਸਰ ਰਹੇ ਸਰ ਜੌਨ ਸਟ੍ਰੈਚੀ ਨੇ ਕਿਹਾ ਸੀ, ਭਾਰਤ ਬਾਰੇ ਇਹ ਸਮਝਣਾ ਜ਼ਰੂਰੀ ਹੈ ਕਿ ਇੱਕ ਦੇਸ਼ ਨਹੀਂ ਹੈ ਤੇ ਨਾ ਕਦੇ ਸੀ। ਯੂਰਪੀਅਨ ਧਾਰਨਾਵਾਂ ਦੇ ਅਨੁਸਾਰ ਇੱਥੇ ਕੋਈ ਭੌਤਿਕ, ਰਾਜਨੀਤਿਕ, ਸਮਾਜਿਕ ਜਾਂ ਧਾਰਮਿਕ ਏਕਤਾ ਨਹੀਂ ਹੈ। ਬ੍ਰਿਟਿਸ਼ ਸਾਮਰਾਜੀ ਇਤਿਹਾਸਕਾਰ ਸਰ ਜੌਨ ਸਿਲੀ ਨੇ ਵੀ ਇਸੇ ਤਰ੍ਹਾਂ ਦੀ ਗੱਲ ਕਹੀ ਹੈ। ਉਹਨਾਂ ਕਿਹਾ ਕਿ ਭਾਰਤ ਇੱਕ ਰਾਜਨੀਤਿਕ ਨਾਮ ਨਹੀਂ, ਸਗੋਂ ਸਿਰਫ ਇੱਕ ਭੂਗੋਲਿਕ ਸ਼ਬਦ ਹੈ, ਜਿਵੇਂ ਕਿ ਯੂਰਪ ਤੇ ਅਫਰੀਕਾ। ਇਹ ਇੱਕ ਰਾਸ਼ਟਰ ਅਤੇ ਇੱਕ ਭਾਸ਼ਾ ਦੇ ਖੇਤਰ ਨੂੰ ਨਹੀਂ ਦਰਸਾਉਂਦਾ, ਸਗੋਂ ਕਈ ਰਾਸ਼ਟਰਾਂ ਤੇ ਕਈ ਭਾਸ਼ਾਵਾਂ ਦੇ ਖੇਤਰ ਨੂੰ ਦਰਸਾਉਂਦਾ ਹੈ। ਇਹਨਾਂ ਹਵਾਲਿਆਂ ਤੋਂ ਇੱਕ ਗੱਲ ਤਾਂ ਸਾਫ਼ ਹੋ ਗਈ ਹੈ ਕਿ ਜਿਹੜੇ ਲੋਕ ਅੱਜ ਦਾਅਵਾ ਕਰਦੇ ਨੇ ਕਿ ਸਾਡੀ ਧਾਰਮਿਕ, ਭਾਸ਼ਾਈ, ਜਾਤੀ ਜਾਂ ਖੇਤਰੀ ਪਛਾਣ ਸਭ ਤੋਂ ਉੱਤੇ ਹੈ, ਅਸਲ ਵਿੱਚ ਉਹ ਅੰਗਰੇਜ਼ੀ ਵਿਚਾਰਧਾਰਾ ਦੇ ਗੁਲਾਮ ਨੇ ਤੇ ਭਾਰਤ ਨੂੰ ਸਵੀਕਾਰ ਕਰਨਾ ਉਹਨਾਂ ਲਈ ਉਨਾ ਹੀ ਮੁਸ਼ਕਿਲ ਹੈ ਜਿੰਨਾ ਬ੍ਰਿਟਿਸ਼ਰਜ਼ ਲਈ ਸੀ। ਇਹ ਪੱਛਮੀ ਮਾਪਦੰਡ ਭਾਰਤੀ ਰਾਸ਼ਟਰਵਾਦ ਨੂੰ ਸਮਝਣ ਲਈ ਬੇਅਸਰ ਨੇ, ਕਿਉਂਕਿ ਇਹਨਾਂ ਅਨੁਸਾਰ ਇੱਕ ਧਰਮ, ਇੱਕ ਭਾਸ਼ਾ, ਇੱਕ ਨਸਲ ਹੀ ਇੱਕ ਰਾਸ਼ਟਰ ਦਾ ਆਧਾਰ ਹੈ, ਜਦਕਿ ਇਹਨਾਂ ਮਾਪਦੰਡਾਂ ਨੂੰ ਧਿਆਨ ਵਿੱਚ ਰੱਖ ਕੇ ਭਾਰਤ ਨੂੰ ਸਮਝਣ ਦੀ ਕੋਸ਼ਿਸ਼ ਕਰਨਾ ਬਹੁਤ ਮੁਸ਼ਕਿਲ ਹੈ। ਸਾਡੇ ਕੋਲ ਨਾ ਤਾਂ ਇੱਕ ਭਾਸ਼ਾ ਹੈ, ਨਾ ਇੱਕ ਧਰਮ, ਨਾ ਇੱਕ ਜਾਤ, ਨਾ ਇੱਕ ਕਿਸਮ ਦਾ ਭੋਜਨ ਤੇ ਨਾ ਹੀ ਇੱਕ ਕਿਸਮ ਦਾ ਪਹਿਰਾਵਾ। ਬਾਵਜੂਦ ਇਸ ਦੇ ਭਾਰਤ ਦਾ ਇਤਿਹਾਸ ਰਾਸ਼ਟਰ ਸ਼ਬਦ ਦੇ ਇਤਿਹਾਸ ਤੋਂ ਵੀ ਪਹਿਲਾਂ ਦਾ ਹੈ। ਭਾਰਤ ਕੋਲ ਹਜ਼ਾਰਾਂ ਸਾਲਾਂ ਦਾ ਸੱਭਿਆਚਾਰ, ਮਨੁੱਖੀ ਕਦਰਾਂ ਕੀਮਤਾਂ ਤੇ ਇੱਕ ਜੀਵਨ ਦਰਸ਼ਨ ਹੈ। ਬ੍ਰਿਟਿਸ਼ ਸਾਮਰਾਜੀ ਇਤਿਹਾਸਕਾਰ ਇਸ ਸੱਚਾਈ ਨੂੰ ਦੁਨੀਆ ਤੋਂ ਲੁਕਾਉਣਾ ਚਾਹੁੰਦੇ ਸਨ। ਭਾਰਤ ਪੱਛਮੀ ਚਿੰਤਕਾਂ ਲਈ ਇੱਕ ਬੁਝਾਰਤ ਬਣਿਆ ਹੋਇਆ ਹੈ ਕਿ ਇਹ ਦੇਸ਼ ਆਪਣੀ ਵਿਭਿੰਨਤਾ ਦੇ ਬਾਵਜੂਦ ਇਕਜੁੱਟ ਕਿਵੇਂ ਰਹਿ ਸਕਦਾ ਹੈ। ਹੁਣ ਸਵਾਲ ਉੱਠਦਾ ਹੈ ਕਿ ਭਾਰਤੀ ਹੋਣ ਦਾ ਮਤਲਬ ਆਪਣੀਆਂ ਸਾਰੀਆਂ ਪਛਾਣਾਂ ਨੂੰ ਖਤਮ ਕਰਨਾ ਹੈ?
ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਇੱਕ ਮਨੁੱਖ ਦੀ ਸਿਰਫ ਇੱਕ ਪਛਾਣ ਨਹੀਂ ਹੁੰਦੀ। ਅਸਲ ਵਿੱਚ ਇੱਕ ਮਨੁੱਖ ਨਾਲ ਕਈ ਹੋਰ ਪਛਾਣਾਂ ਜੁੜੀਆਂ ਹੁੰਦੀਆਂ ਨੇ, ਜਿਸ ਅੰਦਰ ਭਾਸ਼ਾ, ਧਰਮ, ਖੇਤਰ ਤੇ ਦੇਸ਼ ਸਾਰੇ ਉਸ ਦੀ ਪਛਾਣ ਦਾ ਹਿੱਸਾ ਹੁੰਦੇ ਨੇ। ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਸਮਝ ਸਕਦੇ ਹੋ ਕਿ ਜਦੋਂ ਅਸੀਂ ਵਿਦੇਸ਼ੀ ਯਾਤਰਾ ਕਰਦੇ ਹਾਂ ਤਾਂ ਅਸੀਂ ਬਸ ਭਾਰਤੀ ਹੁੰਦੇ ਹਾਂ, ਜਦੋਂ ਕਿ ਆਪਣੇ ਦੇਸ਼ ਅੰਦਰ ਅਸੀਂ ਪੰਜਾਬੀ, ਮਲਿਆਲੀ, ਤਾਮਿਲ, ਮਰਾਠੀ ਜਾਂ ਬੰਗਾਲੀ ਹੁੰਦੇ ਹਾਂ। ਬ੍ਰਿਟਿਸ਼ ਸਾਮਰਾਜ ਤੇ ਬਸਤੀਵਾਦੀ ਇਤਿਹਾਸਕਾਰਾਂ ਦਾ ਟੀਚਾ ਇਹ ਯਕੀਨੀ ਬਣਾਉਣਾ ਸੀ ਕਿ ਭਾਰਤ ਦੇ ਲੋਕ ਆਪਣੇ ਆਪ ਨੂੰ ਕੁਝ ਵੀ ਸਮਝਣ, ਪਰ ਭਾਰਤੀ ਨਾ ਸਮਝਣ। ਪਰ ਉਸ ਸਮੇਂ ਦੇ ਲੋਕ ਬ੍ਰਿਟਿਸ਼ ਚਾਲ ਨੂੰ ਸਮਝ ਚੁੱਕੇ ਸਨ। ਭਾਰਤ ਨੇ ਨਾ ਸਿਰਫ ਬਸਤੀਵਾਦੀ ਸ਼ਾਸਨ ਵਿਰੁੱਧ ਇੱਕ ਮਹਾਨ ਸੰਘਰਸ਼ ਕੀਤਾ, ਸਗੋਂ ਭਾਰਤੀ ਪਛਾਣ ਦੀ ਇੱਕ ਸ਼ਾਨਦਾਰ ਵਿਆਖਿਆ ਵੀ ਪੇਸ਼ ਕੀਤੀ। ਭਾਰਤ ਦੀ ਆਜ਼ਾਦੀ ਦਾ ਸੰਘਰਸ਼ ਦੁਨੀਆ ਵਿੱਚ ਆਪਣੀ ਕਿਸਮ ਦੀ ਇੱਕ ਵਿਲੱਖਣ ਉਦਾਹਰਣ ਹੈ। ਇਸ ਵਿੱਚ ਕੋਈ ਇੱਕ ਵਿਚਾਰ ਜਾਂ ਸਮੂਹ ਸ਼ਾਮਿਲ ਨਹੀਂ ਸੀ, ਸਗੋਂ ਵਿਭਿੰਨ ਵਿਚਾਰਾਂ ਵਾਲੇ ਸੰਗਠਨਾਂ ਨੇ ਆਪਣੇ-ਆਪਣੇ ਤਰੀਕੇ ਨਾਲ ਇਸ ਵਿੱਚ ਆਪਣਾ ਯੋਗਦਾਨ ਪਾਇਆ। ਇਸ ਵਿੱਚ ਸਭ ਤੋਂ ਵੱਡੀ ਤਾਕਤ ਆਮ ਲੋਕਾਂ ਦੀ ਸੀ। ਜੀਵਨ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਦਿਆਂ ਹੋਇਆਂ ਵੀ ਉਹ ਆਜ਼ਾਦੀ ਦੇ ਮਹੱਤਵ ਨੂੰ ਸਮਝਦੇ ਸੀ, ਇਸ ਨੂੰ ਪ੍ਰਾਪਤ ਕਰਨ ਲਈ ਲੜਦੇ ਸੀ। ਆਜ਼ਾਦੀ ਦੇ ਅੰਦੋਲਨ ਨੇ ਇਸ ਸਮਝ ਨੂੰ ਪ੍ਰਫੁੱਲਤ ਕਰਨਾ ਸ਼ੁਰੂ ਕੀਤਾ ਕਿ ਭਾਰਤ ਨੂੰ ਇੱਕ ਧਰਮ, ਇੱਕ ਭਾਸ਼ਾ ਜਾਂ ਇੱਕ ਵਿਚਾਰ ਨਾਲ ਬੰਨ੍ਹਿਆ ਨਹੀਂ ਜਾ ਸਕਦਾ। ਭਾਰਤ ਨੂੰ ਇਕਜੁੱਟ ਰੱਖਣ ਲਈ ਇਸ ਦੇ ਵਿਭਿੰਨ ਰੰਗਾਂ ਨੂੰ ਸੁਰੱਖਿਅਤ ਰੱਖਣਾ ਜ਼ਰੂਰੀ ਹੈ। ਇਸ ਲਈ ਇੱਕ ਅਜਿਹੀ ਪ੍ਰਣਾਲੀ ਦੀ ਲੋੜ ਹੈ ਜੋ ਨਿਰਪੱਖ ਹੋਵੇ, ਕਿਸੇ ਵਿਚਾਰ, ਵਿਅਕਤੀ ਜਾਂ ਭਾਈਚਾਰੇ ਦੇ ਵਿਰੁੱਧ ਨਾ ਹੋਵੇ, ਪਰ ਕਿਸੇ ਪ੍ਰਤੀ ਪੱਖਪਾਤੀ ਵੀ ਨਾ ਹੋਵੇ। ਇਹ ਉਹ ਬੁਨਿਆਦੀ ਸਹਿਮਤੀ ਹੈ ਜੋ ਅਸੀਂ ਆਜ਼ਾਦੀ ਸੰਗਰਾਮ ਦੇ ਨਾਇਕਾਂ ਦੇ ਵਿਚਾਰਾਂ ਵਿੱਚ ਵਾਰ-ਵਾਰ ਵੇਖਦੇ ਹਾਂ। ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਉੱਨੀ ਅਕਤੂਬਰ ਉੱਨੀ ਸੌ ਬਵੰਜਾ ਨੂੰ ਸ਼ਿਲੌਂਗ ਵਿੱਚ ਦਿੱਤੇ ਇੱਕ ਭਾਸ਼ਣ ਵਿੱਚ ਕਿਹਾ ਸੀ, "ਮੇਰੇ ਅੰਦਰ ਭਾਰਤ ਅਤੇ ਭਾਰਤੀ ਲੋਕਾਂ ਦੀਆਂ ਹਜ਼ਾਰਾਂ ਤਸਵੀਰਾਂ ਨੇ। ਤਸਵੀਰਾਂ ਜੋ ਆਮ ਤੌਰ 'ਤੇ ਵੱਖਰੀਆਂ ਹੁੰਦੀਆਂ ਨੇ, ਕਿਉਂਕਿ ਦੂਰ ਉੱਤਰ ਵਿੱਚ ਰਹਿਣ ਵਾਲੇ ਲੋਕ ਦੱਖਣ ਜਾਂ ਪੂਰਬ ਤੇ ਪੱਛਮ ਵਿੱਚ ਰਹਿਣ ਵਾਲਿਆਂ ਤੋਂ ਵੱਖਰੇ ਹੁੰਦੇ ਨੇ। ਉਹ ਕਈ ਤਰੀਕਿਆਂ ਨਾਲ ਵੱਖਰੇ ਹੁੰਦੇ ਨੇ, ਉਹਨਾਂ ਦੀਆਂ ਭਾਸ਼ਾਵਾਂ, ਉਹਨਾਂ ਦੇ ਕੱਪੜੇ, ਸ਼ਾਇਦ ਉਹਨਾਂ ਦਾ ਭੋਜਨ ਤੇ ਰੀਤੀ ਰਿਵਾਜ ਵੀ।
ਇਹ ਅਨੰਤ ਵਿਭਿੰਨਤਾ ਹੈ, ਪਰ ਉਸੇ ਸਮੇਂ ਮੈਂ ਇੱਕ ਬਹੁਤ ਵੱਡੀ ਸਾਂਝ ਵੀ ਵੇਖਦਾ ਹਾਂ ਜੋ ਲੋਕਾਂ ਨੂੰ ਇਕਜੁੱਟ ਕਰਦੀ ਹੈ। ਜਦੋਂ ਭਾਰਤ ਪਹਿਲਾਂ ਰਾਜਨੀਤਿਕ ਤੌਰ ਤੇ ਵੰਡਿਆ ਹੋਇਆ ਸੀ, ਉਦੋਂ ਵੀ ਸਾਡੇ ਕੋਲ ਏਕਤਾ ਤੇ ਅਪਣੱਤ ਦੀ ਭਾਵਨਾ ਸੀ। ਨਹਿਰੂ ਸਪਸ਼ਟ ਤੌਰ ਤੇ ਕਹਿੰਦੇ ਨੇ ਕਿ ਭਾਵੇਂ ਭਾਰਤ ਹਜ਼ਾਰਾਂ ਸਾਲਾਂ ਤੋਂ ਰਾਜਨੀਤਿਕ ਤੌਰ ਤੇ ਇਕਜੁੱਟ ਨਹੀਂ ਸੀ, ਪਰ ਲੋਕਾਂ ਵਿੱਚ ਹਮੇਸ਼ਾ ਏਕਤਾ ਦੀ ਭਾਵਨਾ ਰਹੀ। ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਤਾਂ ਜਿਸ ਵਿਅਕਤੀ ਨੂੰ ਨਵੇਂ ਦੇਸ਼ ਦਾ ਸੰਵਿਧਾਨ ਲਿਖਣ ਦਾ ਕੰਮ ਸੌਂਪਿਆ ਗਿਆ, ਉਹ ਸਮਾਜ ਦੇ ਸਭ ਤੋਂ ਦੱਬੇ ਕੁਚਲੇ ਵਰਗ ਦੀ ਅਗਵਾਈ ਕਰਦਾ ਸੀ। ਡਾਕਟਰ ਬੀ ਆਰ ਅੰਬੇਡਕਰ ਆਪਣੀ ਸਾਰੀ ਜ਼ਿੰਦਗੀ ਕਾਂਗਰਸ ਪਾਰਟੀ ਦੇ ਵਿਰੋਧੀ ਰਹੇ ਤੇ ਗਾਂਧੀ ਜੀ ਦੇ ਤਿੱਖੇ ਆਲੋਚਕ ਰਹੇ, ਪਰ ਜਦੋਂ ਰਾਸ਼ਟਰ ਨਿਰਮਾਣ ਦਾ ਸਮਾਂ ਆਇਆ ਤਾਂ ਉਹ ਸਾਰੇ ਮਤਭੇਦਾਂ ਨੂੰ ਇੱਕ ਪਾਸੇ ਰੱਖ ਕੇ ਨਹਿਰੂ ਸਰਕਾਰ ਵਿੱਚ ਸ਼ਾਮਿਲ ਹੋ ਗਏ। ਇੱਕ ਅਜਿਹੇ ਵਿਅਕਤੀ ਦੀ ਕਲਪਨਾ ਕਰੋ ਜਿਸ ਨੇ ਕਦੇ ਕਿਹਾ ਹੋਵੇ ਕਿ ਅਛੂਤਾਂ ਦਾ ਕੋਈ ਦੇਸ਼ ਨਹੀਂ ਹੁੰਦਾ, ਉਹੀ ਦੇਸ਼ ਦਾ ਸੰਵਿਧਾਨ ਲਿਖ ਰਿਹਾ ਹੈ ਜੋ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀ ਰੂਲ ਬੁੱਕ ਹੈ। ਭਾਰਤ ਦਾ ਰਾਸ਼ਟਰ ਗੀਤ, ਜੋ ਸਾਨੂੰ ਪਰਿਭਾਸ਼ਿਤ ਕਰਦਾ ਹੈ ਤੇ ਸਾਡੀ ਪਛਾਣ ਦਾ ਇੱਕ ਅਨਿੱਖੜਵਾਂ ਅੰਗ ਹੈ, ਗੁਰੂਦੇਵ ਰਵਿੰਦਰਨਾਥ ਟੈਗੋਰ ਦੁਆਰਾ ਲਿਖਿਆ ਗਿਆ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਟੈਗੋਰ, ਜੋ ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦੇ ਸਨ, ਰਾਸ਼ਟਰਵਾਦ ਦੀ ਧਾਰਨਾ ਵਿੱਚ ਵਿਸ਼ਵਾਸ ਨਹੀਂ ਰੱਖਦੇ ਸੀ? ਇਸ ਨੂੰ ਉਹ ਪੱਛਮੀ ਸਿਧਾਂਤ ਕਹਿ ਕੇ ਰੱਦ ਕਰ ਦਿੰਦੇ ਸਨ। ਉਹ ਮਾਨਵਤਾਵਾਦ ਦੇ ਸਮਰਥਕ ਸਨ। ਉਹਨਾਂ ਨੇ ਰਾਸ਼ਟਰਵਾਦ ਨੂੰ ਭਿਆਨਕ ਮਹਾਮਾਰੀ ਵੀ ਕਿਹਾ। ਦੇਸ਼ ਨੇ ਉਹਨਾਂ ਨੂੰ ਆਪਣੇ ਮਹਾਨ ਨਾਇਕ ਵਜੋਂ ਸਤਿਕਾਰਿਆ। ਆਜ਼ਾਦ ਭਾਰਤ ਨੇ ਉਹਨਾਂ ਵੱਲੋਂ ਲਿਖੇ ਜਨ ਗਣ ਮਨ ਨੂੰ ਰਾਸ਼ਟਰੀ ਗੀਤ ਵਜੋਂ ਅਪਣਾਇਆ। ਅੰਬੇਡਕਰ ਤੇ ਟੈਗੋਰ ਦੀਆਂ ਉਦਾਹਰਣਾਂ ਸਾਨੂੰ ਦੱਸਦੀਆਂ ਨੇ ਕਿ ਸਾਡੇ ਦੇਸ਼ ਦੇ ਸੰਸਥਾਪਕਾਂ ਲਈ ਅਸਹਿਮਤੀ ਰਾਸ਼ਟਰਵਾਦ ਦਾ ਇੱਕ ਮਹੱਤਵਪੂਰਨ ਹਿੱਸਾ ਸੀ। ਗਾਂਧੀ, ਨਹਿਰੂ, ਅੰਬੇਡਕਰ ਤੇ ਟੈਗੋਰ ਵਿੱਚ ਕਈ ਮੁੱਦਿਆਂ ਤੇ ਤਿੱਖੇ ਮਤਭੇਦ ਸਨ, ਪਰ ਉਹ ਇੱਕ ਦੂਜੇ ਦੇ ਵਿਚਾਰਾਂ ਦਾ ਸਤਿਕਾਰ ਕਰਦੇ ਸੀ, ਕਿਉਂਕਿ ਉਹ ਜਾਣਦੇ ਸੀ ਕਿ ਆਲੋਚਨਾ ਤੋਂ ਬਗੈਰ ਲੋਕਤੰਤਰ ਇੱਕ ਦਿਖਾਵਾ ਹੈ। ਇਸ ਲਈ ਉਹ ਭਾਰਤ ਨੂੰ ਵਿਭਿੰਨਤਾ ਨਾਲ ਭਰੇ ਦੇਸ਼ ਵਜੋਂ ਦੇਖਣਾ ਚਾਹੁੰਦੇ ਸਨ, ਜਿੱਥੇ ਸੋਚਣ ਤੇ ਆਲੋਚਨਾ ਕਰਨ ਦੀ ਆਜ਼ਾਦੀ ਹੋਵੇ। ਜਦੋਂ ਵੀ ਵਖਰੇਵਿਆਂ ਨੂੰ ਦੱਬਿਆ ਜਾਵੇਗਾ, ਵਿਚਾਰ ਤੇ ਆਲੋਚਨਾ ਦੀ ਆਜ਼ਾਦੀ ਨੂੰ ਕੁਚਲਿਆ ਜਾਵੇਗਾ, ਤਾਂ ਭਾਰਤੀ ਰਾਸ਼ਟਰਵਾਦ ਖਤਰੇ ਵਿੱਚ ਪੈ ਜਾਵੇਗਾ। ਭਾਰਤੀ ਰਾਸ਼ਟਰਵਾਦ ਦੇ ਸੰਕਲਪ ਦੇ ਦੋ ਹੋਰ ਮਹੱਤਵਪੂਰਨ ਅੰਸ਼ ਨੇ ਜਿਨ੍ਹਾਂ ਨੂੰ ਸਮਝਣਾ ਜ਼ਰੂਰੀ ਹੈ।
ਬਦਕਿਸਮਤੀ ਨਾਲ ਉਹਨਾਂ ਨੂੰ ਵੀ ਅੱਜ ਭੁਲਾਇਆ ਜਾ ਰਿਹਾ ਹੈ। ਪਹਿਲਾ ਇਹ ਕਿ ਕਿਸੇ ਦੁਸ਼ਮਣ ਦੀ ਹੋਂਦ ਨੂੰ ਨਾ ਮੰਨਣਾ। ਭਾਰਤੀ ਹੋਣ ਜਾਂ ਭਾਰਤ ਨੂੰ ਪਿਆਰ ਕਰਨ ਲਈ ਇਹ ਜ਼ਰੂਰੀ ਨਹੀਂ ਕਿ ਅਸੀਂ ਦੂਜੇ ਦੇਸ਼ ਨੂੰ ਦੁਸ਼ਮਣ ਸਮਝੀਏ। ਮਹਾਤਮਾ ਗਾਂਧੀ ਨੇ ਇਸ ਭਾਵਨਾ ਨੂੰ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ। ਉਹਨਾਂ ਕਿਹਾ ਕਿ ਮੈਂ ਭਾਰਤ ਦੀ ਤਰੱਕੀ ਚਾਹੁੰਦਾ ਹਾਂ ਤਾਂ ਜੋ ਪੂਰੀ ਦੁਨੀਆ ਇਸ ਤੋਂ ਲਾਭ ਚੁੱਕ ਸਕੇ। ਮੈਂ ਇਹ ਨਹੀਂ ਕਹਿੰਦਾ ਕਿ ਭਾਰਤ ਦੀ ਤਰੱਕੀ ਦੂਜੇ ਦੇਸ਼ਾਂ ਦੀ ਨੀਂਹ ਉੱਤੇ ਆਧਾਰਿਤ ਹੋਵੇ। ਇੱਕ ਹੋਰ ਮਹੱਤਵਪੂਰਨ ਪਹਿਲੂ ਇਹ ਹੈ ਕਿ ਭਾਰਤੀ ਹੋਣਾ ਅੰਤਰਰਾਸ਼ਟਰਵਾਦ ਦੇ ਵਿਰੁੱਧ ਨਹੀਂ ਹੈ। ਸਾਡਾ ਰਾਸ਼ਟਰਵਾਦ ਇਹ ਕਹਿਣ ਦੇ ਵਿੱਚ ਨਹੀਂ ਹੈ ਕਿ ਅਸੀਂ ਰਾਸ਼ਟਰਵਾਦੀ ਹਾਂ ਤੇ ਆਪਣੇ ਆਪ ਨੂੰ ਬਾਕੀ ਦੁਨੀਆ ਤੋਂ ਵੱਖਰਾ ਕਰਦੇ ਹਾਂ ਜਾਂ ਦੂਜੇ ਦੇਸ਼ਾਂ ਨੂੰ ਹੀਣਾ ਸਮਝਦੇ ਹਾਂ। ਸਗੋਂ ਭਾਰਤੀ ਰਾਸ਼ਟਰਵਾਦ ਵਿਸ਼ਵ ਏਕਤਾ ਦੀ ਵਕਾਲਤ ਕਰਦਾ ਹੈ। ਮਹਾਤਮਾ ਗਾਂਧੀ ਦੇ ਸ਼ਬਦਾਂ ਵਿੱਚ, ਕੋਈ ਵੀ ਰਾਸ਼ਟਰਵਾਦੀ ਹੋਏ ਬਿਨਾਂ ਅੰਤਰਰਾਸ਼ਟਰਵਾਦੀ ਨਹੀਂ ਹੋ ਸਕਦਾ। ਅੰਤਰਰਾਸ਼ਟਰਵਾਦ ਉਦੋਂ ਹੀ ਸੰਭਵ ਹੈ ਜਦੋਂ ਰਾਸ਼ਟਰਵਾਦ ਸਾਕਾਰ ਹੋ ਗਿਆ ਹੋਵੇ, ਭਾਵ ਜਦੋਂ ਵੱਖ-ਵੱਖ ਦੇਸ਼ਾਂ ਦੇ ਵਸਨੀਕਾਂ ਨੇ ਆਪਣੇ ਆਪ ਨੂੰ ਸੰਗਠਿਤ ਕੀਤਾ ਹੋਵੇ ਤੇ ਏਕਤਾ ਵਿੱਚ ਇਕੱਠੇ ਕੰਮ ਕਰਨ ਦੀ ਯੋਗਤਾ ਪ੍ਰਾਪਤ ਕੀਤੀ ਹੋਵੇ। ਇਹ ਹੈ ਰਾਸ਼ਟਰਵਾਦ, ਜੋ ਸੋਚਣ ਤੇ ਸਵਾਲ ਕਰਨ ਦੀ ਆਜ਼ਾਦੀ ਦਿੰਦਾ ਹੈ, ਸਾਨੂੰ ਕਿਸੇ ਵੀ ਕਿਸਮ ਦੀ ਕੱਟੜਤਾ ਤੇ ਤੰਗਦਿਲੀ ਤੋਂ ਮੁਕਤ ਕਰਦਾ ਹੈ, ਜੋ ਸਾਨੂੰ ਵਿਸ਼ਵ ਵਿਆਪੀ ਬਣਾਉਂਦਾ ਹੈ। ਇਹ ਹੈ ਆਈਡੀਆ ਆਫ India. ਜੇਕਰ ਅਸੀਂ ਆਪਣੀ ਭਾਸ਼ਾ, ਆਪਣਾ ਸੱਭਿਆਚਾਰ ਤੇ ਆਪਣੇ ਧਰਮ ਨੂੰ ਸੁਰੱਖਿਅਤ ਰੱਖਣਾ ਹੈ, ਤਾਂ ਸਾਨੂੰ ਹਰ ਕੀਮਤ ਵਿੱਚ ਭਾਰਤ ਦੇ ਵਿਚਾਰ ਦੀ ਰੱਖਿਆ ਕਰਨੀ ਹੋਵੇਗੀ। ਭਾਰਤ ਦੀ ਹੋਂਦ ਹੈ ਤਾਂ ਹੀ ਸਾਡੀ ਹੋਂਦ ਹੈ। ਮੈਂ ਨਹਿਰੂ ਜੀ ਦੇ ਸ਼ਬਦਾਂ ਨਾਲ ਆਪਣੀ ਗੱਲ ਮੁਕੰਮਲ ਕਰਨਾ ਚਾਹਾਂਗੀ। ਇੱਕ ਜ਼ਰੂਰੀ ਚੀਜ਼ ਜੋ ਸਾਨੂੰ ਹਾਸਲ ਕਰਨੀ ਚਾਹੀਦੀ ਹੈ, ਉਹ ਹੈ ਭਾਰਤ ਨੂੰ ਦਿਲ ਤੇ ਦਿਮਾਗ ਤੋਂ ਇਕਜੁੱਟ ਕਰਨਾ, ਜਿਵੇਂ ਅਸੀਂ ਇਸ ਨੂੰ ਰਾਜਨੀਤਿਕ ਤੌਰ ਤੇ ਇਕਜੁੱਟ ਕੀਤਾ ਹੈ। ਇਸ ਦਾ ਮਤਲਬ ਹੈ ਕਿ ਹਰ ਭਾਰਤੀ, ਭਾਵੇਂ ਉਸ ਦਾ ਖਿੱਤਾ, ਧਰਮ, ਜਾਤ ਜਾਂ ਸਮੂਹ ਕੁਝ ਵੀ ਹੋਵੇ, ਇਸ ਦੇਸ਼ ਵਿੱਚ ਬਰਾਬਰ ਦਾ ਅਧਿਕਾਰ ਰੱਖਦਾ ਹੈ। ਸੰਵਿਧਾਨ ਅਨੁਸਾਰ ਕਿਸੇ ਕੋਲ ਵੀ ਦੂਜੇ ਨਾਲੋਂ ਵੱਧ ਅਧਿਕਾਰ ਨਹੀਂ ਨੇ। ਇਸ ਦਾ ਅਰਥ ਇਹ ਵੀ ਹੈ ਕਿ ਸਾਨੂੰ ਇੱਕ ਦੂਜੇ ਪ੍ਰਤੀ ਸਹਿਣਸ਼ੀਲ ਹੋਣਾ ਚਾਹੀਦਾ ਹੈ। ਜੇਕਰ ਅਸੀਂ ਆਪਣੇ ਅਧਿਕਾਰਾਂ ਤੇ ਵਿਸ਼ੇਸ਼ ਅਧਿਕਾਰਾਂ ਨੂੰ ਬਣਾਈ ਰੱਖਣਾ ਚਾਹੁੰਦੇ ਹਾਂ, ਤਾਂ ਸਾਨੂੰ ਆਪਣੇ ਗੁਆਂਢੀਆਂ ਦੇ ਅਧਿਕਾਰਾਂ ਤੇ ਵਿਸ਼ੇਸ਼ ਅਧਿਕਾਰਾਂ ਨੂੰ ਪਛਾਣਨ ਦੀ ਲੋੜ ਹੈ। ਤਾਂ ਹੀ ਅਸੀਂ ਸਮਾਨ ਮੌਕੇ ਪ੍ਰਾਪਤ ਕਰ ਸਕਦੇ ਹਾਂ।